ਇਹ ਜੋ ਯੋਗ ਤੁਸੀਂ ਦੇਖ ਰਹੇ ਹੋ, ਇਹ ਯੋਗ ਰੈਡੀ ਕਰ ਰਹੇ ਹਾਂ ਅਸੀਂ ਜਿਹੜੇ ਪੇਸ਼ੈਂਟਾਂ ਦੇ ਕਰਦੇ ਕਰਦੇ ਢਿੱਲਾ ਪੈ ਜਾਂਦਾ, ਇਰੈਕਸ਼ਨ ਪ੍ਰੋਪਰ ਨਹੀਂ ਬਣਦੀ ਜਾਂ ਛੇਤੀ ਪਤਨ ਹੋ ਜਾਂਦਾ। ਇਹਦੇ 'ਚ ਅਸੀਂ ਇੱਕ ਤਾਂ ਕਾਮਚੂੜਾਮਣੀ ਰਸ ਆ ਜਿਹੜਾ, ਇਹ ਦੋ ਦੋ ਗੋਲੀਆਂ ਖਾਣੇ ਤੋਂ ਪਹਿਲਾਂ ਤਿੰਨ ਟਾਈਮ ਯੂਜ਼ ਕਰਨ ਲਈ ਪੇਸ਼ੈਂਟ ਨੂੰ ਦੇ ਰਹੇ ਹਾਂ। ਦੂਸਰਾ ਅਸੀਂ ਇਹ ਜਿਹੜਾ ਹੈਗਾ ਅੰਬਰ ਕਸਤੂਰੀਆ ਦੀ ਬੱਟੀ, ਇਹ ਕਸਤੂਰੀ ਤੋਂ ਰਹਿਤ ਹੁੰਦੀ ਹੈ, ਕ੍ਰਿਸ਼ਨ ਗੋਪਾਲ ਕਲੇੜਾ ਦੀ, ਇਹ ਅਸੀਂ ਮਤਲਬ ਖਰਲ ਕਰਾਂਗੇ। ਇਹਦੇ ਵਿੱਚ ਅਸੀਂ ਪਾਵਾਂਗੇ ਇਹ ਚਾਂਦੀ ਭਸਮ। ਚਾਂਦੀ ਭਸਮ ਲਗਭਗ ਇਹਦੇ 'ਚ 1 ਗ੍ਰਾਮ ਪਊਗੀ ਅਤੇ 1 ਗ੍ਰਾਮ ਹੀ ਅੰਬਰ ਕਸਤੂਰੀਆ ਦੀ ਵੱਟੀ ਪੈਣੀ ਆ। ਲਗਭਗ 5 ਗ੍ਰਾਮ ਪ੍ਰਵਾਲ ਪਿਸ਼ਟੀ ਜਿਹੜੀ ਅਸੀਂ ਪਾ ਰਹੇ ਹਾਂ, ਤਕਰੀਬਨ ਇਹ ਸਪੈਸ਼ਲ ਪ੍ਰਵਾਲ ਪਿਸ਼ਟੀ ਰੈਡੀ ਕੀਤੀ ਹੈ ਅਸੀਂ। ਖਰਲ ਤਕਰੀਬਨ ਇਹਦੇ 'ਚ ਗੁਲਾਬ ਦਾ ਅਸੈਂਸ ਨਾਲ ਜਿਹੜਾ ਹੈਗਾ ਅਰਕ ਨਾਲ ਇਹਦੀ ਚੰਗੀ ਤਰ੍ਹਾਂ ਘਸਾਈ ਪਟਾਈ ਕਰਾ ਕੇ, ਤਾਂ ਕਰਕੇ ਲੂਜ਼ ਆ ਇਹ। ਇਹਦਾ ਰਿਜ਼ਲਟ ਬਹੁਤ ਵਧੀਆ ਮਿਲ ਪਾ ਰਿਹਾ ਸਾਨੂੰ। ਅਤੇ ਇਹ ਤਿੰਨੇ ਚੀਜ਼ਾਂ ਅਤੇ ਚੌਥਾ ਮਤਲਬ ਕਾਮ ਚੂੜਾਮਣੀ ਰਸ ਜਿਹੜਾ ਹੈਗਾ, ਅਸੀਂ ਤਕਰੀਬਨ ਇਹਦੇ 'ਚ ਲਗਭਗ 5 ਗ੍ਰਾਮ ਅਸੀਂ ਪਾ ਰਹੇ ਹਾਂ। 5 ਗ੍ਰਾਮ ਕਾਮ ਚੂੜਾਮਣੀ ਰਸ ਜਿਹੜਾ ਹੈਗਾ ਉਹ ਪਾ ਕੇ ਇਹਦੀਆਂ ਪੁੜੀਆਂ ਬਣਨਗੀਆਂ। ਅਤੇ ਬਾਕੀ ਤੁਸੀਂ ਫਿਰ ਮਤਲਬ ਇਹਦੀ ਟੈਬਲੇਟਸ ਹੈਗੀ ਆ, ਓਰਲੀ ਵੀ ਲੈ ਸਕਦੇ ਹੋ ਜਾਂ ਇਹਦੇ ਵਿੱਚ ਰਗੜ ਵੀ ਸਕਦੇ ਹੋ। ਇੱਦਾਂ ਕਰਕੇ ਮਤਲਬ ਇਹ ਯੂਜ਼ ਕਰਨ ਦੇ ਨਾਲ ਪਲੱਸ ਬੈਨੀਫਿਟਸ, ਜਿਨ੍ਹਾਂ ਦੇ ਮਤਲਬ ਇਰੈਕਸ਼ਨ ਆਉਂਦੀ ਆ, ਕਰਦੇ ਕਰਦੇ ਢਿੱਲਾ ਪੈ ਜਾਂਦਾ ਜਾਂ ਛੇਤੀ ਖਲਾਸ ਹੋ ਜਾਂਦੇ ਨੇ, ਉਹ ਪੇਸ਼ੈਂਟਾਂ ਲਈ ਇਹ ਬਹੁਤ ਵਧੀਆ ਯੋਗ ਆ। ਇਹਦਾ ਰਿਜ਼ਲਟ ਸਾਨੂੰ ਬਹੁਤ ਹੀ ਵਧੀਆ ਮਿਲ ਰਿਹਾ। ਅਤੇ ਇਸ ਵੀਡੀਓ ਨੂੰ ਬਣਾਉਣ ਦਾ ਮਕਸਦ ਇੱਕੋ ਇੱਕ ਇਹੀ ਆ ਵੀ ਚਲੋ ਕਿਸੇ ਦਾ ਭਲਾ ਹੋ ਜੇ, ਵਾਹਿਗੁਰੂ ਕਿਰਪਾ ਕਰਨ ਵੀ ਇਸ ਨੂੰ ਦੇਖ ਕੇ ਤੁਸੀਂ ਮੈਡੀਸਨ ਰੈਡੀ ਕਰ ਸਕਦੇ ਹੋ। ਪਰ ਇੱਕ ਬੇਨਤੀ ਹੈ ਮੇਰੀ, ਹਮੇਸ਼ਾ ਹੀ ਮੈਂ ਤੁਹਾਨੂੰ ਬੇਨਤੀ ਕਰਦਾ ਵੀ ਤੁਸੀਂ ਆਪਣੀ ਜਿਹੜੀ ਪ੍ਰੋਬਲਮ ਹੈ, ਪ੍ਰੋਬਲਮ ਦੇ ਹਿਸਾਬ ਨਾਲ ਆਪਣੇ ਵੈਦ ਜਾਂ ਆਪਣੇ ਹਕੀਮ ਜਾਂ ਆਪਣੇ ਕਿਸੇ ਡਾਕਟਰ ਦੇ ਨਾਲ ਡਿਸਕਸ਼ਨ ਕਰਨ ਤੋਂ ਬਾਅਦ ਹੀ ਯੋਗ ਤਿਆਰ ਕਰੋ, ਜਾਂ ਫਿਰ ਤੁਸੀਂ ਸਾਡੇ ਤੋਂ ਕੋਈ ਮਦਦ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਨੰਬਰ 'ਤੇ ਸੰਪਰਕ ਕਰ ਸਕਦੇ ਹੋ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।